ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸੰਗਤ ਜੀ, ਵਾਹਿਗੁਰੂ ਜੀ ਕੀ ਫਤਿਹ। ਸੋ ਦੇਖੋ ਜੀ, ਅੱਜ ਸਭਾ ਦਾ ਤੀਸਰਾ ਦੀਵਾਨ ਆ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ, ਜਿੱਥੇ ਬੇਲਾ ਦੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਬੇਲਾ ਦੇ ਨੌਜਵਾਨਾਂ ਵੱਲੋਂ ਬਹੁਤ ਹੀ ਸ਼ਰਧਾ ਪੂਰਵਕ ਔਰ ਬੜੀ ਹੀ ਮਿਹਨਤ ਨਾਲ ਇਹ ਲੰਗਰ ਦਾ ਪ੍ਰੋਗਰਾਮ ਜਿਹੜਾ ਆਯੋਜਿਤ ਕੀਤਾ ਸੀ। ਸੋ ਦੋਸਤੋ, ਕੱਲ੍ਹ ਨੂੰ, ਯਾਨੀ ਕਿ ਕੱਲ੍ਹ ਨੂੰ ਬਾਈ ਤਰੀਕ ਨੂੰ, ਕੱਲ੍ਹ ਨੂੰ ਸ਼ਾਮ ਨੂੰ ਆਪਾਂ ਇਹ ਸਾਰੇ ਲੰਗਰ ਦਾ ਬਲੌਗ ਪਾਵਾਂਗੇ, ਜਿਹਦੇ ਵਿੱਚ ਤੁ- ਤੁਹਾਨੂੰ ਦੇਖਣ ਨੂੰ ਮਿਲੂਗਾ ਕਿ ਇਹ ਬੇਲਾ ਦੇ ਨੌਜਵਾਨਾਂ ਦੀ ਏਕਤਾ ਦੀ ਮਿਸਾਲ ਆ ਇਹ ਬਲੌਕ। ਸਤਿ ਸ਼੍ਰੀ ਅਕਾਲ। ਸੋ ਦੇਖੋ ਜੀ, ਇਹ ਬੇਲਾ ਦੇ ਨੌਜਵਾਨਾਂ ਨੇ ਜਿਹੜੀ ਏਕਤਾ ਦੀ ਮਿਸਾਲ ਕਾਇਮ ਕੀਤੀ ਹੈ ਨਾ, ਉਹ ਕਿਆ ਬਾਤ ਹੈ ਯਾਰ। ਸਾਰੇ ਨੌਜਵਾਨਾਂ ਨੇ ਰਲ ਮਿਲ ਕੇ ਇਸ ਲੰਗਰ ਦੇ ਵਿੱਚ ਬਹੁਤ ਹੀ ਖੂਬਸੂਰਤ ਢੰਗ ਨਾਲ ਆਪਣੀ ਜ਼ਿੰਮੇਵਾਰੀ ਵੀ ਨਿਭਾਈ ਤੇ ਲੰਗਰ ਨੂੰ ਵੀ ਸਿਰੇ ਚਾੜਿਆ। ਤੇ ਆ ਦੇਖੋ ਜੀ, ਅੱਜ ਲਾਸਟ ਦਿਨ ਆ, ਸਾਡੇ ਕੋਲ ਫੇਰ ਵੀ ਬਹੁਤ ਸਮਾਨ ਬਚ ਗਿਆ। ਇਹ ਸਮਾਨ ਜਿਹੜਾ ਹੁਣ ਨੌਜਵਾਨਾਂ ਨੇ ਸਲਾਹ ਕੀਤੀ ਹੈ ਕਿ ਕੱਲ ਨੂੰ ਵੀ ਆਪਾਂ ਲੰਗਰ ਚਲਾਵਾਂਗੇ। ਜੋ ਨਾ ਸੰਗਤ ਦੀ ਰਵਾਨਗੀ ਹੁੰਦੀ ਆ, ਜਿਹੜੀ ਸੰਗਤ ਰਵਾਨਾ ਹੁੰਦੀ ਆ, ਜਾਂ ਫਿਰ ਲੰਗਰਾਂ ਵਾਲੇ ਜਿਹੜੇ ਸੇਵਾਦਾਰ ਟੈਂਟ ਖੋਲ ਕੇ ਰਵਾਨਾ ਹੁੰਦੇ ਆ, ਸੋ ਉਹਨਾਂ ਲਈ ਵੀ ਕੱਲ੍ਹ ਨੂੰ ਲੰਗਰ ਲਗਾਇਆ ਜਾਏਗਾ। ਤੇ ਦੋਸਤੋ, ਇਹ ਪੂਰਾ ਬਲੌਗ ਜਿਹੜਾ ਅੱਠ ਨੌਂ ਮਿੰਟ ਦਾ ਬਲੌਗ ਬਣੂਗਾ ਜੀ, ਇਹ ਨੌਜਵਾਨਾਂ ਦੀ ਮਿਹਨਤ ਦਾ, ਨੌਜਵਾਨਾਂ ਦੀ ਹਿੰਮਤ ਦਾ, ਨੌਜਵਾਨਾਂ ਦੀ ਏਕਤਾ ਦਾ ਇਹ ਇੱਕ ਮਿਸਾਲ ਬਲੌਗ ਬਣੂਗਾ। ਇਹ ਕੱਲ੍ਹ ਨੂੰ ਤਕਰੀਬਨ ਰਾਤ ਨੂੰ ਸਾਢੇ ਅੱਠ ਵਜੇ ਮੈਂ ਆਪਣੇ ਚੈਨਲ ਤੇ ਅਪਲੋਡ ਕਰੂੰਗਾ। ਸੋ ਮੈਨੂੰ ਉਮੀਦ ਹੈ ਕਿ ਸਾਰੇ ਦੋਸਤ ਇਸ ਬਲੌਗ ਨੂੰ ਬੜੇ ਪਿਆਰ ਨਾਲ ਦੇਖਣਗੇ ਔਰ ਅੱਗੇ ਸ਼ੇਅਰ ਵੀ ਕਰਨਗੇ। ਸੋ ਧੰਨਵਾਦ ਜੀ।